ਮੇਰਾ ਨਾਮ ਅਗਸਟਨ ਦਾਸ, ਮੈਂ ਜ਼ਿਲ੍ਹਾ ਲੁਧਿਆਣੇ ਤੋਂ ਆਇਆ ਔਰ ਸ਼੍ਰੋਮਣੀ ਅਕਾਲੀ ਦਲ ਨਾਲ ਮੇਰਾ ਪਿਛਲੇ ਪੰਤਾਲੀ ਸਾਲਾਂ ਤੋਂ ਸੰਬੰਧ ਹੈ। ਮੈਂ ਪਾਰਟੀ ਦਾ ਮੈਂਬਰ ਹੈ ਔਰ ਮੇਰੇ ਪਿਤਾ ਜੀ ਨੇ ਸਭ ਤੋਂ ਪਹਿਲੇ ਉੱਨੀ ਸੌ ਪਚਾਸੀ ਵਿੱਚ ਗੁਰਦਾਸਪੁਰ ਤੋਂ ਅਕਾਲੀ ਦਲ ਟਿਕਟ ਤੇ ਇਲੈਕਸ਼ਨ ਲੜਿਆ ਸੀ, ਇੱਕ ਲੱਖ ਅਠੱਤੀ ਹਜ਼ਾਰ ਵੋਟਾਂ ਲਈਆਂ ਸੀ। ਉਸ ਤੋਂ ਬਾਅਦ ਐਤਕੀ ਦੁਬਾਰਾ ਅਕਾਲੀ ਦਲ ਆਪਣੇ ਦਮ ਤੇ ਇਕੱਲਾ ਇਲੈਕਸ਼ਨ ਲੜਨ ਜਾ ਰਿਹਾ ਹੈ। ਇਸ ਮੀਟਿੰਗ ਦਾ ਇਹ ਮਕਸਦ ਸੀ ਕਿ ਕਿਉਂਕਿ ਮੈਂ ਤੁਹਾਨੂੰ ਇਹ ਦੱਸਿਆ ਕਿ ਪੰਤਾਲੀ ਸਾਲਾਂ ਤੋਂ ਮੈਂ ਅਕਾਲੀ ਦਲ ਨਾਲ ਜੁੜਿਆ, ਪਰ ਪੰਤਾਲੀ ਸਾਲਾਂ ਤੋਂ ਅਕਾਲੀ ਦਲ ਨੇ ਬਹੁਤ ਕੁਝ ਕੀਤਾ ਵੀ ਕ੍ਰਿਸਚਨਸ ਲਈ, ਪਰ ਕ੍ਰਿਸਚਨ ਲੀਡਰਸ਼ਿਪ ਨੂੰ ਡਿਵੈਲਪ ਹੋਣ ਤੋਂ ਥੋੜ੍ਹਾ ਜਿਹਾ ਵਾਂਝਾ ਰੱਖਿਆ। ਸਾਡੇ ਬਹੁਤ ਸਾਰੇ ਅੱਛੇ ਲੀਡਰ ਨੇ, ਸਾਡੇ ਵਿਕਟਰ ਸਾਹਿਬ ਨੇ ਗੁਰਦਾਸਪੁਰ ਤੋਂ, ਇੰਦਰਿਆਸ ਹੰਸ ਨੇ ਕਾਦੀਆਂ ਤੋਂ, ਪ੍ਰਤਾਪ ਭੱਟੀ ਨੇ ਫਤਿਹਗੜ੍ਹ ਚੂੜੀਆਂ ਤੋਂ, ਸਾਡੇ ਲਖਵਿੰਦਰ ਜੀ ਨੇ ਸ਼ਾਲ ਦੀਨਾਨਗਰ ਤੋਂ, ਸਾਡੇ ਵਲੈਤ ਮਸੀਹ ਬੰਟੀ ਨੇ, ਸਾਡੇ ਜਗੀਰ ਮਸੀਹ ਨੇ ਜਿਹੜੇ ਫਿਲਹਾਲ ਇੱਥੇ ਨਹੀਂ ਨੇ, ਡੇਰਾ ਬਾਬਾ ਨਾਨਕ ਚੋਂ ਲੀਡਰ ਨੇ। ਪਰ ਇਹਨਾਂ ਨੂੰ ਓਫੀਸ਼ੀਅਲੀ ਪਾਰਟੀ ਨੇ ਇਨ ਦਾ ਪਾਰਟੀ, ਪਾਰਟੀ ਦੇ ਅੰਦਰ, ਮਤਲਬ ਪਾਰਟੀ ਲੈਵਲ ਦੇ ਅੰਦਰ ਰੈਕਗਨੀਸ਼ਨ ਦੇਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕੀਤਾ, ਜਿਹਦਾ ਕਿ ਸਾਨੂੰ ਸਾਰਿਆਂ ਨੂੰ ਜਦ ਅਸੀਂ ਡਿਸਕਸ਼ਨ ਕਰਦੇ ਹਾਂ, ਸਾਨੂੰ ਇਹ ਮਹਿਸੂਸ ਹੋਇਆ ਕਿ ਸਾਨੂੰ ਜਿਹੜਾ ਹੈ ਅਕਾਲੀ ਦਲ ਨੇ ਕ੍ਰਿਸਚਨ ਲੀਡਰਸ਼ਿਪ ਨੂੰ ਰੈਕਗਨੀਸ਼ਨ ਪ੍ਰੋਪਰ ਨਹੀਂ ਦਿੱਤੀ ਮੇਨ ਅਕਾਲੀ ਦਲ ਵਿੱਚ। ਥਾਪੀ ਦੇਣਾ, ਥਾਪੜਾ ਦੇਣਾ, ਨਾਲ ਤੋਰਨਾ ਬਹੁਤ ਅੱਛੀ ਗੱਲ ਹੈ, ਪਰ ਸਾਡੇ ਲੀਡਰਸ ਦੀ ਕਮਿਊਨਿਟੀ ਵਿੱਚ ਵੀ ਉਹ ਆਵਾਜ਼ ਹੋਣੀ ਚਾਹੀਦੀ ਹੈ ਤਾਂ ਕਿ ਸਾਡੇ ਲੀਡਰ ਵੀ ਕਮਿਊਨਿਟੀ ਵਿੱਚ ਜਾ ਕੇ ਕਹਿ ਸਕਣ ਕਿ ਉਹ ਪਾਰਟੀ ਦੇ ਨੁਮਾਇੰਦੇ ਨੇ। ਕ੍ਰਿਸਚਨ ਕਮਿਊਨਿਟੀ ਦੇ ਜਾਂ ਮਾਈਨੋਰਿਟੀ ਦੇ ਕਹਿ ਕੇ ਲੀਡਰ ਬਣਾਉਣਾ, ਕ੍ਰਿਸਚਨਸ ਦੇ ਲੀਡਰ ਤਾਂ ਆਲਰੇਡੀ ਹੈਗੇ ਹੀ ਹੈ। ਤੁਸੀਂ ਦੇਖੋ, ਸਾਰੀ ਪਾਰਟੀਆਂ ਨੇ ਮਾਈਨੋਰਿਟੀ ਵਿੰਗ ਬਣਾਏ, ਕ੍ਰਿਸਚਨ ਮਾਈਨੋਰਿਟੀ ਵਿੰਗ ਬਣਾਏ ਨੇ। ਕ੍ਰਿਸਚਨ ਵਿੰਗ ਕਾਹਦਾ ਹੋਇਆ? ਕ੍ਰਿਸਚਨ ਆਪਣੇ ਆਪ ਵਿੱਚ ਤਾਂ ਆਪ ਹੀ ਲੀਡਰ ਨੇ, ਉਹ ਆਪਣੇ ਹੀ ਘਰ ਦੇ ਆਪ ਚੌਧਰੀ, ਉਹ ਤਾਂ ਆਪਣੇ ਘਰ ਦੇ ਚੌਧਰੀ ਆਪ ਨੇ। ਪਾਰਟੀ ਨੂੰ ਕਹਿਣ ਨਾਲ ਇਹਦੇ ਨਾਲ ਕੀ ਫਰਕ ਪੈਂਦਾ ਕਿ ਪਾਰਟੀ ਕਹੇ ਜੀ ਤੁਸੀਂ ਕ੍ਰਿਸਚਨਸ ਦੇ ਲੀਡਰ ਹੋ? ਕ੍ਰਿਸਚਨ ਨੂੰ ਤਾਂ ਪਤਾ ਹੈ ਕਿ ਆਪਣੀ ਕਮਿਊਨਿਟੀ ਦਾ ਲੀਡਰ ਹੈ, ਪਾਰਟੀ ਨੂੰ ਦੱਸਣਾ ਚਾਹੀਦਾ। ਅਸੀਂ ਅੱਜ ਦੀ ਸਥਿਤੀ ਵਿੱਚ ਅਕਾਲੀ ਦਲ ਦੇ ਨਾਲ ਹੀ ਖੜ੍ਹੇ ਹਾਂ, ਇੰਨੇ ਸਾਲਾਂ ਤੋਂ ਅਕਾਲੀ ਦਲ ਦੀ ਸੇਵਾ ਹੀ ਕਰਦੇ ਆ ਰਹੇ ਹਾਂ, ਬਟ ਸਾਡੇ ਥੋੜ੍ਹੀ ਜਿਹੀ ਜਿਹੜੀ ਗੱਲਾਂ ਨੇ ਅਕਾਲੀ ਦਲ ਦੇ ਸਰਪ੍ਰਸਤਾਂ ਤੱਕ ਪਹੁੰਚਣੀ ਚਾਹੀਦੀ ਹੈ ਕਿ ਸਾਡੀ ਲੀਡਰਸ਼ਿਪ ਵਿੱਚ ਨਿਰਾਸ਼ਾ ਹੈ ਕਿ ਉਹ ਪਬਲਿਕ ਨੂੰ ਫੀਲਡ ਵਿੱਚ ਕਿਸ ਤਰ੍ਹਾਂ ਫੇਸ ਕਰਨ। ਦੇਖੋ ਜੀ, ਬੜੀ ਖੁਸ਼ੀ ਹੋਈ ਸੀ ਜਦ ਢੀਂਡਸਾ ਸਾਹਿਬ ਨੇ ਵਾਪਸੀ ਕੀਤੀ। ਉਹ ਕੁਝ ਸੋਚ ਕੇ ਹੀ ਵਾਪਸ ਆਏ ਹੋਣਗੇ ਔਰ ਪਾਰਟੀ ਨਾਲ ਵਿਚਾਰ ਵੀ ਹੋਇਆ ਹੋਏਗਾ, ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਨਾਲ ਬੈਠ ਕੇ ਗੱਲਬਾਤ ਵੀ ਹੋਈ ਹੋਏਗੀ। ਉਹਨਾਂ ਦੀ ਇੰਟਰਨਲ ਕੀ ਡਿਸੀਜਨ ਹੋਈ ਔਰ ਪਾਰਟੀ ਨੂੰ ਇਹ ਫੈਸਲਾ ਸੰਗਰੂਰ ਵਾਸਤੇ ਕਿਉਂ ਲੈਣਾ ਪਿਆ, ਇਹ ਹਾਈ ਕਮਾਂਡ ਜ਼ਿਆਦਾ ਬਿਹਤਰ ਜਾਣਦੀ ਹੈ। ਔਰ ਢੀਂਡਸਾ ਸਾਹਿਬ ਹੁਣ ਰਿਐਕਟ ਕਰ ਰਹੇ ਨੇ, ਉਹ ਉਹ ਜ਼ਿਆਦਾ ਵਧੀਆ ਜਾਣਦੇ ਨੇ ਉਹ ਇਸ ਤਰ੍ਹਾਂ ਕਿਉਂ ਰਿਐਕਟ ਕਰ ਰਹੇ ਨੇ।
ਦੇਖੋ ਜੀ, ਬਿਜਲੀ ਦੇ ਬਿੱਲ ਮਾਫ ਤਾਂ ਬਾਦਲ ਸਰਕਾਰ ਦੇ ਟਾਈਮ ਤੇ ਵੀ ਹੁੰਦੇ ਸੀ ਔਰ ਨੌਕਰੀਆਂ ਜਿਹੜੀਆਂ ਮਿਲੀਆਂ ਨੇ, ਮੇਰੇ ਬਹੁਤ ਸਾਰੇ ਸਾਥੀ ਇੱਥੇ ਬੈਠੇ ਨੇ, ਮੇਰੀ ਕਮਿਊਨਿਟੀ ਦੇ ਲੋਕ ਇਹ ਦੱਸਦੇ ਨੇ ਕਿ ਜੀ ਸਾਡੀ ਕਮਿਊਨਿਟੀ ਦੇ ਕਿਸ ਇਨਸਾਨ ਨੂੰ, ਕਿੰਨੇ ਲੋਕਾਂ ਨੂੰ ਆਮ ਆਦਮੀ ਪਾਰਟੀ ਨੇ ਨੌਕਰੀਆਂ ਦਿੱਤੀਆਂ ਨੇ। ਪਹਿਲੀ ਗੱਲ ਤਾਂ ਆਮ ਆਦਮੀ ਪਾਰਟੀ ਦਾ ਸਭ ਤੋਂ ਬੜਾ ਜਿਹੜਾ ਉਹਨਾਂ ਨੇ ਸਾਡੇ ਨਾਲ ਵਿਤਕਰਾ ਕੀਤਾ ਕਿ ਸਾਡੇ ਕ੍ਰਿਸਮਸ ਦੀ ਹੀ ਛੁੱਟੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ, ਸੈਲੀਬ੍ਰੇਟ ਕਰਨ ਤੋਂ ਹੀ ਸਾਨੂੰ ਰੋਕ ਲਿਆ। ਇਸ ਤੋਂ ਵੱਧ ਸਾਡੇ ਨਾਲ ਉਹ ਕਿੰਨਾ ਕੁ ਪਿਆਰ ਜਤਾ ਸਕਦੇ ਆ? ਉਹਨਾਂ ਨੇ ਤਾਂ ਇੰਨਾ ਪਿਆਰ ਜਤਾਤਾ ਕਿ ਸਾਨੂੰ ਕਿਹਾ ਕਿ ਤੁਸੀਂ ਆਪਣੇ ਤਿਉਹਾਰ ਹੀ ਨਾ ਮਨਾਓ। ਸਾਡਾ ਮਾਈਨੋਰਿਟੀ ਕਮਿਸ਼ਨ ਵਿੱਚ ਚੇਅਰਮੈਨ ਬਾਦਲ ਸਰਕਾਰ ਨੇ ਹਮੇਸ਼ਾ ਲਾਇਆ, ਪਰ ਇਹਨਾਂ ਨੇ ਆ ਕੇ ਕਲੀਅਰ ਕੱਟ ਸਾਨੂੰ ਟੋਟਲੀ ਇਗਨੋਰ ਕਰਤਾ, ਸਾਨੂੰ ਪੁੱਛਿਆ ਤੱਕ ਨਹੀਂ। ਬਾਦਲ ਸਰਕਾਰ ਕਿਉਂਕਿ ਕ੍ਰਿਸਚਨ ਲੋਕਾਂ ਨਾਲ, ਮਸੀਹੀ ਲੋਕਾਂ ਨਾਲ ਬਾਦਲ ਸਾਹਿਬ ਦਾ ਜਿਗਰਾ ਜਿਹੜਾ ਸੀਗਾ ਉਹ ਸ਼ੇਰ ਤੋਂ ਵੀ ਬਹੁਤ ਬੜਾ ਸੀਗਾ। ਬਾਦਲ ਸਾਹਿਬ ਸਾਰੀ ਕਮਿਊਨਿਟੀਆਂ ਨੂੰ ਆਪਣਾ ਸਮਝ ਕੇ ਔਰ ਵਾਕਈ ਆਪਣਾ ਸਮਝ ਕੇ ਤੁਰਦੇ ਸੀ। ਉਹਨਾਂ ਨੇ ਕਦੀ ਵੀ ਕੋਈ ਡਿਫਰੈਂਸ਼ੀਏਸ਼ਨ ਕਮਿਊਨਿਟੀਜ਼ ਵਿੱਚ ਨਹੀਂ, ਮਸੀਹ ਭਾਈਚਾਰੇ ਨਾਲ ਉਹਨਾਂ ਦਾ ਖਾਸ ਤੌਰ ਤੇ ਬਹੁਤ ਜ਼ਿਆਦਾ ਪਿਆਰ ਸੀ। ਸਰ, ਕਾਮਯਾਬੀ ਟੋਟਲ ਪਾਰਟੀ ਐਫਰਟ ਦੇ ਨਾਲ ਹੁੰਦੀ ਹੈ ਜੀ, ਜਦ ਪਾਰਟੀ ਪੂਰੀ ਤਰ੍ਹਾਂ ਕੈਂਡੀਡੇਟ ਦਾ ਸਾਥ ਦੇ। ਚਾਹੇ ਉਹ ਜਦ ਮੈਂ ਦੱਸਿਆ ਉੱਨੀ ਸੌ ਪਚਾਸੀ ਵਿੱਚ ਮੇਰੇ ਫਾਦਰ ਇਲੈਕਸ਼ਨ ਲੜੇ ਸੀ, ਇੱਕ ਲੱਖ ਅਠੱਤੀ ਹਜ਼ਾਰ ਤੋਂ ਵੱਧ ਵੋਟਾਂ ਗੁਰਦਾਸਪੁਰ ਜ਼ਿਲ੍ਹੇ ਚੋਂ ਲਈਆਂ ਸੀ। ਤਦ ਵੀ ਤਾਂ ਵੋਟਾਂ ਪਈਆਂ ਸੀ ਕਿਉਂਕਿ ਅਕਾਲੀ ਦਲ ਨਾਲ ਖੜਾ ਸੀ ਔਰ ਕ੍ਰਿਸਚਨਸ ਨੇ ਭਰਪੂਰ ਵੋਟਾਂ ਪਾਈਆਂ ਸੀ। ਹੁਣ ਜਿਹੜਾ ਹੈ ਇਹਨਾਂ ਨੇ ਕੈਂਡੀਡੇਟ ਤਾਂ ਸਾਨੂੰ ਜ਼ਰੂਰ ਟਿਕਟਾਂ ਦਿੱਤੀਆਂ, ਪੀਟਰ ਚੀਦੇ ਨੂੰ ਦਿੱਤੀਆਂ ਜਾਂ ਮੁਨੱਵਰ ਜੀ ਨੂੰ ਦਿੱਤੀਆਂ, ਸਲਾਮਤ ਜੀ ਨੂੰ, ਪਰ ਪਾਰਟੀਆਂ ਦਾ ਕਿਤੇ ਨਾ ਕਿਤੇ ਉੱਥੇ ਰੋਲ ਰਹਿ ਗਿਆ ਕਿ ਉਹਨਾਂ ਨੇ ਪੈਰਲਲ ਕੈਂਡੀਡੇਟਸ ਖੜੇ ਕਰਕੇ ਇਨ ਡਿਸਗਾਈਜ਼ ਉਹਨਾਂ ਨੂੰ ਪਿੱਛੇ ਰੱਖਿਆ। ਕਿਉਂਕਿ ਇਹਦੇ ਨਾਲ ਮੈਂ ਤੁਹਾਨੂੰ ਇਹ ਨਹੀਂ ਦੱਸਦਾ ਕਿ ਕ੍ਰਿਸਚਨਸ ਦੀ ਇੱਥੇ ਪੰਜ ਸੀਟਾਂ ਗੁਰਦਾਸਪੁਰ ਜ਼ਿਲ੍ਹੇ ਵਿੱਚ ਆਪਣੀਆਂ ਪੱਕੀਆਂ ਨੇ। ਅਗਰ ਪ- ਕਿਸੇ ਟਾਈਮ ਜ਼ਰੂਰ ਆਏਗਾ, ਇਹ ਸਮੇਂ ਜ਼ਰੂਰ ਆਏਗਾ, ਜਿਸ ਤਰ੍ਹਾਂ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ, ਪੰਜ ਸੀਟਾਂ ਸਾਡੀਆਂ। ਪਰ ਇਹ ਇੱਕ ਡਰ ਦੂਜੀ ਕਮਿਊਨਿਟੀਜ਼ ਵਿੱਚ ਹੈ ਕਿ ਇਹ ਪਰਮਾਨੈਂਟਲੀ ਜਾਣਗੇ। ਐਮਪੀ ਇਸ ਲਈ ਨਹੀਂ ਜਿੱਤਣ ਦਿੰਦੇ ਕਿਉਂਕਿ ਐਮਪੀ ਜਿੱਤ ਗਏ ਤਾਂ ਪੰਜ ਦੀਆਂ ਪੰਜ ਸੀਟਾਂ ਤਾਂ ਪੱਕੀਆਂ ਨੇ ਫਿਰ ਕ੍ਰਿਸਚਨਸ ਦੀਆਂ।
ਅੱਜ ਦੀ ਜਿਹੜੀ ਮੀਟਿੰਗ ਹੈ, ਪਹਿਲਾਂ ਤਾਂ ਇਹ ਬੜੇ ਮੇਰੇ ਸਤਿਕਾਰਯੋਗ ਦੂਰੋਂ ਦੂਰੋਂ ਆਏ ਹੋਏ ਸ਼੍ਰੋਮਣੀ ਅਕਾਲੀ ਦੇ ਕ੍ਰਿਸਚਨ ਭਾਈਚਾਰੇ ਦੇ ਬੱਬਰ ਸ਼ੇਰ ਅਗਸਟਿਨ ਦਾਸ ਜੀ, ਪ੍ਰਤਾਪ ਭੱਟੀ ਜੀ, ਵਿਕਟਰ ਜੀ ਤੇ ਹੋਰ ਵੀ ਮੇਰੇ ਵੀਰ ਜਿਹੜੇ ਆਏ ਆ, ਉਹਨਾਂ ਦਾ ਤਾਂ ਮੈਂ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਹੜੇ ਇੱਕ ਮੇਰੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਨੇ, ਉਹਨਾਂ ਦਾ ਦਿਲੋਂ ਧੰਨਵਾਦ। ਜਿਹੜੀ ਮੀਟਿੰਗ ਆ ਸਾਡੀ ਸਰ, ਮੀਟਿੰਗ ਇਹ ਆ ਕਿ ਤੁਹਾਨੂੰ ਪਤਾ ਕਿ ਮੈਂ ਵੀ ਸ਼੍ਰੋਮਣੀ ਅਕਾਲੀ ਦਾ ਅਕਾਲੀ ਦਲ ਦਾ ਇੱਕ ਕਾਉਂਸਲਰ ਆ।
ਪੂਰੇ ਹਲਕੇ ਕਾਦੀਆਂ ਦੇ ਵਿੱਚ ਮੈਂ ਇਕੱਲੇ ਨੇ ਕ੍ਰਿਸਚਨ ਭਾਈਚਾਰੇ ਦਾ ਇਕੱਲਾ ਲੀਡਰ ਸੀਗਾ ਮੈਂ, ਜਿਹਨੇ ਝੰਡਾ ਗੱਡਿਆ ਸੀਗਾ। ਹੋਰ ਕੋਈ ਵੀ ਕ੍ਰਿਸਚਨ ਨਹੀਂ ਬਣ ਪਾਇਆ ਇੱਥੇ। ਤੇ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਅਸੀਂ ਪੂਰੀ ਤਰੀਕੇ ਨਾਲ ਗੱਡਿਆ, ਪਾਰਟੀ ਦੇ ਨਾਲ ਸੀਗੇ, ਹੁਣ ਵੀ ਪਾਰਟੀ ਦੇ ਨਾਲ ਆ, ਪਰ ਪਾਰਟੀ ਸਾਡੇ ਲਈ ਕੀ ਕਰ ਰਹੀ ਹੈ? ਇਹੋ ਚੀਜ਼ ਵਾਸਤੇ ਅੱਜ ਅਸੀਂ ਸਲਾਹ ਮਸ਼ਵਰਾ ਕਰਨ ਆਏ ਆ। ਆਪਣੇ ਅਸੀਂ ਜਿਹੜੇ ਵੱਡੇ ਲੀਡਰ ਆ ਕ੍ਰਿਸਚਨ ਕਮਿਊਨਿਟੀ ਦੇ, ਉਹਨਾਂ ਨੂੰ ਬੁਲਾਇਆ ਵਾ ਕਿ ਸਾਨੂੰ ਦੱਸੋ ਕਿ ਸਾਡੇ ਵਾਸਤੇ ਪਾਰਟੀ ਕੀ ਕਰ ਰਹੀ ਆ। ਅਸੀਂ ਪਾਰਟੀ ਦੇ ਜਦੋਂ ਇਹਨਾਂ ਨਾਲ ਗੱਲ ਹੋਈ ਆ, ਇਹ ਕਹਿ ਰਹੇ ਆ ਕਿ ਅਸੀਂ ਪਾਰਟੀ ਦੇ ਜਿਹੜੇ ਸਾਡੇ ਪ੍ਰਧਾਨ ਹੈ, ਜਿਹੜੇ ਸਾਡੇ ਨੁਮਾਇੰਦੇ ਆ, ਉਹਨਾਂ ਨਾਲ ਗੱਲ ਕਰਕੇ ਜਿਹੜੇ ਵੀ ਸਾਡੇ ਅਹੁਦੇਦਾਰੀਆਂ ਹੋਣਗੀਆਂ ਅਸੀਂ ਉਹ ਲਵਾਂਗੇ।
ਹਾਲੇਲੂਇਆ। ਸਭ ਤੋਂ ਪਹਿਲਾਂ ਤਾਂ ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਕਿ ਪਰਮੇਸ਼ਰ ਨੇ ਮੌਕਾ ਬਖਸ਼ਿਆ। ਅੱਜ ਸਾਡੇ ਵੀਰ ਇੰਦਰਿਆਸ ਜੀ ਦੇ ਸੱਦੇ ਤੇ ਇਸ ਮੁਹੱਲੇ ਦੇ ਵਿੱਚ ਇੱਕ ਬੜੀ ਵੱਡੀ ਜਿਹੜੀ ਆ ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਜੀ ਦੀ ਮੀਟਿੰਗ ਹੋਈ ਆ ਔਰ ਉਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਅਗਸਟਿਨ ਦਾਸ ਜੀ, ਜਿਹੜੇ ਕਿ ਲੁਧਿਆਣੇ ਤੋਂ ਚੱਲ ਕੇ ਆਏ ਆ ਔਰ ਜਿਹੜੇ ਸਮੇਂ-ਸਮੇਂ ਤੇ ਸਾਨੂੰ ਸਾਰਿਆਂ ਨੂੰ ਗਾਈਡ ਕਰਦੇ ਰਹਿੰਦੇ ਆ, ਔਰ ਪ੍ਰਤਾਪ ਭੱਟੀ ਜੀ, ਜਿਹੜਾ ਕਿ ਹਲਕਾ ਫਤਿਹਗੜ੍ਹ ਚੂੜੀਆਂ ਦੇਖਦੇ ਹਨ, ਔਰ ਸਾਡੇ ਜਰਨੈਲ ਜਿਹੜੇ ਕਾਦੀਆਂ ਹਲਕੇ ਦੇ ਸਾਡੇ ਇੰਦਰਿਆਸ ਜੀ, ਔਰ ਸਾਡੇ ਦੀਨਾਨਗਰ ਤੋਂ ਲਖਵਿੰਦਰ ਸ਼ਾਲਾ ਜੀ, ਜਿਹੜੇ ਕਿ ਬਹੁਤ ਲੰਬੇ ਸਮੇਂ ਤੋਂ, ਔਰ ਸਾਡੇ ਵਿਲਾਇਤ ਮਸੀਹ ਜੀ ਬੰਟੀ, ਜਿਹੜੇ ਕਿ ਅਜਨਾਲਾ ਵਿਖੇ, ਹੋਰ ਬਾਕੀ ਹਲਕਿਆਂ ਦੇ ਵਿੱਚ ਵੀ ਬਹੁਤ ਸਾਰੇ ਸਾਡੇ ਜਿਹੜੇ ਕ੍ਰਿਸਚਨ ਲੀਡਰ ਆ, ਬੜੇ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਖੜੇ ਹਨ ਔਰ ਪਾਰਟੀ ਦੇ ਲਈ ਕੰਮ ਕਰਦੇ ਆ ਰਹੇ ਹਨ। ਔਰ ਮੈਂ ਜੇ ਆਪਣੀ ਗੱਲ ਕਰਾਂ ਤੇ ਪਿਛਲੇ ਸਮੇਂ ਦੇ ਵਿੱਚ ਮੈਨੂੰ ਦੋ ਹਜ਼ਾਰ ਸੋਲਾਂ ਤੇ ਬਾਦਲ ਸਰਕਾਰ ਨੇ ਪੰਜਾਬ ਰਾਜ ਘੱਟ ਗਿਣਤੀ ਕਮਿਸ਼ਨ ਦਾ ਜਿਹੜਾ ਉਹ ਅਪਾਇੰਟ ਕੀਤਾ ਸੀਗਾ ਔਰ ਬੜਾ ਲੰਬਾ ਸਮਾਂ ਸ਼੍ਰੋਮਣੀ ਅਕਾਲੀ ਦੀ ਸੇਵਾਵਾਂ ਕੀਤੀਆਂ। ਪਰ ਜਿਵੇਂ ਕਿ ਅੱਜ ਇਸ ਜਗ੍ਹਾ ਤੇ ਵਿਚਾਰ ਵਟਾਂਦਰਾ ਹੋ ਰਿਹਾ ਕਿ ਬੀਤੇ ਸਮੇਂ ਦੇ ਵਿੱਚ ਬੇਸ਼ੱਕ ਅਸੀਂ ਪਾਰਟੀਆਂ ਦੇ ਨਾਲ ਦਿਲੋਂ ਕੰਮ ਕਰਦੇ ਆ ਰਹੇ ਹਾਂ, ਪਰ ਪਾਰਟੀਆਂ ਜਿਹੜੀਆਂ ਵਾ ਉਹ ਕਿਤੇ ਨਾ ਕਿਤੇ ਜਿਹੜੀਆਂ ਵਾ ਉਹ ਸਾਨੂੰ ਜਥੇਬੰਦਕ ਤੌਰ ਤੇ ਕੋਈ ਨੁਮਾਇੰਦਗੀ ਨਾ ਦੇ ਕੇ ਇਗਨੋਰ ਕਰ ਰਹੀਆਂ। ਅੱਜ ਇਸ ਇਸ ਦਾ ਸਾਡੇ ਵਿੱਚ ਔਰ ਈਸਾਈ ਭਾਈਚਾਰੇ ਦੇ ਵਿੱਚ ਜਿਹੜਾ ਉਹ ਰੋਸ ਪਾਇਆ ਜਾ ਰਿਹਾ ਔਰ ਮੈਂ ਚਾਹੁੰਦਾ ਵਾਂ ਕਿ ਅਸੀਂ ਸਾਰੇ ਮਿਲ ਕੇ ਔਰ ਅਗਸਟਿਨ ਜੀ ਦੀ ਅਗਵਾਈ, ਦਾਸ ਜੀ ਦੀ ਅਗਵਾਈ ਦੇ ਹੇਠ ਇਸ ਮਸਲੇ ਨੂੰ ਜਿਹੜਾ ਵਾ ਉਹ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਚੋਣਾਂ ਤਾਂ ਆ ਗਈਆਂ, ਲੇਕਿਨ ਕ੍ਰਿਸਚਨ ਭਾਈਚਾਰੇ ਦਾ ਮਾਨ ਸਨਮਾਨ ਨੂੰ ਬਹਾਲ ਕਰਨ ਵਾਸਤੇ ਮੀਟਿੰਗ ਕੀਤੀ ਗਈ ਹੈ, ਤਾਂ ਕਿ ਪਾਰਟੀ ਨੂੰ ਪਤਾ ਲੱਗ ਸਕੇ ਕਿ ਅਸੀਂ ਇਕੱਠੇ ਹਾਂ ਔਰ ਇੱਕ ਝੰਡੇ ਥੱਲੇ ਹਾਂ। ਕਾਦੀਆਂ ਹਲਕੇ 'ਚ ਇੰਦਰਿਆਸ ਜੀ ਨਾਲ ਅਸੀਂ ਚਟਾਨ ਵਾਂਗ ਖੜੇ ਹਾਂ। ਜੋ ਵੀ ਇਹਨਾਂ ਦਾ ਹੁਕਮ ਹੋਏਗਾ, ਇੱਕ ਵੀ ਬੰਦਾ ਇਹਨਾਂ ਦੀ ਮਰਜ਼ੀ ਤੋਂ ਬਗੈਰ ਇੱਧਰ ਦਾ ਉੱਧਰ ਨਹੀਂ ਹੋਏਗਾ, ਜੋ ਮਰਜ਼ੀ ਹੋ ਜੇ। ਕਿ ਨਾ ਮਿਲਣਾ ਕਿਤੇ ਨਾ ਕਿਤੇ ਸਾਡੇ ਭਾਈਚਾਰੇ ਦਾ ਵੀ ਦੋਸ਼ ਆ, ਕਿਉਂਕਿ ਆਪਾਂ ਇਕੱਠੇ ਹੋ ਕੇ ਕਿਤੇ ਕੁਝ ਮੰਗਦੇ ਨਹੀਂ, ਵਿਰੋਧ ਬਹੁਤ ਜ਼ਿਆਦਾ ਇੱਕ ਦੂਜੇ ਦਾ ਕਰੀ ਜਾ ਰਹੇ ਹਾਂ, ਉਹਦੇ ਕਰਕੇ ਨੁਕਸਾਨ ਹੋ ਰਿਹਾ ਸਾਡਾ। ਪਾਰਟੀਆਂ ਨੂੰ ਸਮਝ ਆ ਜਾਂਦੀ। ਲੋਕਤੰਤਰ 'ਚ ਮੈਂ ਇੱਕ ਗੱਲ ਮੰਨਦਾ ਕਿ ਕੁਝ ਵੀ ਕਰਾਉਣਾ ਔਖਾ ਨਹੀਂ, ਜਿਸ ਮਰਜ਼ੀ ਲੀਡਰ ਦੇ ਦੁਆਲੇ ਹੋ ਜਾਓ, ਇਕੱਠੇ ਹੋ ਜਾਓਗੇ, ਜਾਨ ਕੱਢ ਦਿਆਂਗੇ ਲੀਡਰਾਂ ਦੀ।
ਗੱਲ ਇਹ ਹੈ ਕਿ ਸਿਰਫ ਇਕੱਠੇ ਹੋਣਾ ਬਹੁਤ ਔਖਾ ਕੰਮ ਆ, ਜਿਹੜਾ ਕਿ ਭਾਈਚਾਰਾ ਹੋ ਰਿਹਾ। ਹੁਣ ਬਹੁਤ ਜਲਦੀ ਗੁਰਦਾਸਪੁਰ ਦੇ ਵਿੱਚ ਕ੍ਰਿਸਚਨ ਭਾਈਚਾਰਾ ਚੜ੍ਹਦੀ ਕਲਾ 'ਚ ਨਜ਼ਰ ਆਏਗਾ।